ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਮੇਰਾ ਨਾਮ ਹਰਮਨਪਾਲ ਸਿੰਘ, ਮੈਂ ਈਸਟ ਹਲਕੇ ਦਾ ਕਾ- ਕਾਂਗਰਸ ਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਜੀ। ਜਤਿੰਦਰ ਭਾਜੀ ਤੇ ਡਿੰਪਾ ਭਾਜੀ ਦੀ ਤਹਿ ਦਿਲੋਂ ਨਾਲ ਜਿਹੜਾ ਮੈਨੂੰ ਅਹੁਦਾ ਦਿੱਤਾ ਗਿਆ, ਉਹ ਅਹੁਦੇ ਨੂੰ ਮੈਂ ਤਨਦੇਹੀ ਨਾਲ, ਇਮਾਨਦਾਰੀ ਨਾਲ, ਹਰ ਤਰ੍ਹਾਂ ਨਾਲ ਨਿਭਾਵਾਂਗਾ ਔਰ ਆਪਾਂ ਆਪਾਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਆਪਾਂ ਕਾਂਗਰਸ ਨੂੰ ਉੱਤੇ ਚੁੱਕ ਕੇ ਖੜੀਏ ਔਰ ਦੋ ਹਜ਼ਾਰ ਸਤਾਈ 'ਚ ਇੱਕ ਸੌ ਇੱਕ ਪਰਸੈਂਟ ਸਾਡੀ ਸਰਕਾਰ ਆਵੇ ਔਰ ਅਸੀਂ ਆਪਣੇ ਨਵੇਂ ਨਵੇਂ ਬੰਦੇ ਨਵੇਂ ਚਿਹਰੇ ਵਿੱਚ ਲੈ ਕੇ ਆਈਏ, ਜਿਹਦੇ ਨਾਲ ਸਾਰਿਆਂ ਦਾ ਮਨੋਬਲ ਵਧੇ। ਔਰ ਅੱਜ ਇਸ ਅੰਮ੍ਰਿਤਸਰ ਈਸਟ ਹਲਕੇ ਦੇ ਮੈਨੂੰ ਪ੍ਰਧਾਨ ਨਾਲ ਨਵਾਜਿਆ ਗਿਆ, ਨਾਲ ਇੱਕ ਵਾਈਸ ਪ੍ਰੈਜ਼ੀਡੈਂਟ ਬਣਾਇਆ ਗਿਆ, ਨਾਲ ਇੱਕ ਜਨਰਲ ਸੈਕਟਰੀ ਬਣਾਇਆ ਗਿਆ ਔਰ ਇੱਕ ਨਵੀਂ ਟੀਮ ਖੜ੍ਹੀ ਕੀਤੀ ਗਈ ਹੈ। ਮੈਂ ਉਸ ਨਵੀਂ ਟੀਮ ਦਾ ਆਪਣੇ ਨਾਲ ਜੋੜ ਕੇ ਸਾਰੇ ਪਾਸੇ ਸਾਰੇ ਈਸਟ ਹਲਕੇ ਦਾ ਜੋ ਰੁਕੇ ਕੰਮ ਜਾਂ ਜੋ ਮੇਰੇ ਹੱਥ 'ਚ ਜੋ ਕੁਝ ਹੋਏਗਾ, ਮੈਂ ਸਾਰਿਆਂ ਦਾ ਭਲਾ ਕਰਾਂਗਾ ਔਰ ਕੰਮ ਕਰਾਵਾਂਗਾ ਜੀ।
ਇਲਾਕਾ ਨਿਵਾਸੀਆਂ ਦਾ ਕਿੰਨਾ ਕੁ ਪਿਆਰ ਤੇ ਸਾਥ ਮਿਲ ਰਿਹਾ?
ਤੁਸੀਂ ਅੱਜ ਇਕੱਠ ਵੇਖ ਹੀ ਲਿਆ ਜੀ, ਇਲਾਕਾ ਨਿਵਾਸੀ ਬਹੁਤ ਸਾਥ ਆਏ ਨੇ। ਮੈਂ ਥੋੜ੍ਹਾ ਬਹੁਤਾ ਕੰਮ ਬਗੈਰ ਕਿਸੇ ਚੀਜ਼ ਤੋਂ ਆਪਣੀ ਚਲਾਉਂਦਾ ਸੀਗਾ, ਪਰ ਅੱਜ ਮੇਰੇ 'ਤੇ ਇੱਕ ਤਮਗਾ ਲੱਗ ਗਿਆ, ਮੈਨੂੰ ਇੱਕ ਅਹੁਦਾ ਮਿਲ ਗਿਆ ਜਿਹਦੇ ਨਾਲ ਮੈਂ ਹੋਰ ਵਧੀਆ ਕੰਮ ਸਾਰੇ ਲੋਕਾਂ ਦਾ ਭਲਾ ਕਰਾਂਗਾ।
ਇਸ ਹਲਕੇ ਦੇ ਕਿਹੜੇ ਕਿਹੜੇ ਕੰਮ ਨੇ ਮੁੱਖ ਤੌਰ ਤੇ ਜਿਹੜੇ ਕਿ ਪੈਂਡਿੰਗ ਤੁਹਾਨੂੰ ਲੱਗਦੇ ਆ ਵੀ ਤੁਸੀਂ ਕਰਾਓਗੇ ਜਾਂ ਉਹਦੇ ਵਿੱਚ ਲੜ ਕੇ ਕਰਾਏ ਜਾ ਸਕਦੇ ਨੇ, ਜਿਹੜੇ ਨਹੀਂ ਹੋਏ ਹੁਣ?
ਇੱਕ ਈਸਟ ਹਲਕੇ ਦਾ ਕੰਮ ਜੀ ਕੱਲ੍ਹ ਹੀ ਨਵਾਂ ਸ਼ੁਰੂ ਹੋਇਆ ਜੀ। ਅਸੀਂ ਚਾਹੁੰਦੇ ਹਾਂ ਕਿ ਜਿਹੜੇ ਏਜੰਸੀਆਂ ਨਵੀਆਂ ਆਈਆਂ ਇੱਥੇ ਸਾਰੀਆਂ, ਸਭ ਦੀਆਂ ਗੱਡੀਆਂ ਟਰਾਇਲ ਇੱਥੇ ਆਉਂਦੀਆਂ। ਕਿਸੇ ਹਾਂਜੀ, ਟਾਟਾ ਦੀ, ਮਹਿੰਦਰਾ ਦੀ, ਸਾਰਿਆਂ ਦੀ ਟਰਾਇਲ ਗੱਡੀਆਂ ਇੱਥੇ ਆਉਂਦੀਆਂ।
ਏਜੰਸੀਆਂ ਕਿਹੜੀ ਗੱਡੀ ਦੀਆਂ?
ਪਿਛਲੇ ਛੇ ਮਹੀਨਿਆਂ 'ਚ ਪੰਜ ਐਕਸੀਡੈਂਟ ਹੋ ਗਏ ਇਸੇ ਚੌਂਕਾਂ 'ਚ, ਇੱਕ ਕੱਲ੍ਹ ਡਾਕਟਰ ਦਾ ਹੋਇਆ। ਅਸੀਂ ਪਹਿਲੇ ਤੇ ਡਿੰਪਾ ਜੀ ਨੂੰ ਕਹਿ ਕੇ, ਰਾਣਾ ਜੀ ਨੂੰ ਕਹਿ ਕੇ ਡੀਸੀ ਸਾਹਿਬ ਨੂੰ ਚਿੱਠੀ ਦਈਏ ਇੱਕ ਵੀ ਇੱਥੇ ਗੱਡੀਆਂ ਦੀਆਂ ਟਰਾਈਆਂ ਬੰਦ ਕਰਾਈਆਂ ਜਾਣ, ਕਿਉਂਕਿ ਗੱਡੀ ਇੱਥੇ ਟਰਾਈ ਕਰਦੇ ਸੌ ਦੀ ਸਪੀਡ ਤੇ ਕੋਈ ਨਾਰਮਲ ਕੋਈ ਬੱਚਾ ਜਾ ਰਿਹਾ, ਕੁਛ ਜਾ ਰਿਹਾ, ਉਹਦੇ ਨਾਲ ਐਕਸੀਡੈਂਟ ਹੋ ਰਿਹਾ। ਪਹਿਲਾਂ ਤਾਂ ਇਹ ਪੁਆਇੰਟ ਆ ਰਿਹਾ ਜੀ। ਦੂਜਾ ਇਹ ਹੈ ਜੀ, ਜੋ ਜਦੋਂ ਅਸੀਂ ਇੱਥੇ ਵੇਖਦੇ ਹਾਂ ਅਲਫਾ ਵਨ ਤੋਂ ਅੱਗੇ ਲੈ ਕੇ ਤਾਰਾਂ ਵਾਲੇ ਪੁਲ ਤੱਕ ਕਦੀ ਬੀ ਆਰ ਟੀ ਸੀ 'ਚ ਵੜ ਜਾਂਦੇ ਆ, ਕਦੀ ਕਿਤੇ ਚਲੇ ਜਾਂਦੇ ਆ, ਸਾਰੇ ਪਾਸੇ ਜਾਮ ਲੱਗਾ ਹੁੰਦਾ। ਅੱਜ ਇਹਨਾਂ ਨੂੰ ਆਉਣ 'ਤੇ ਪੌਣਾ ਘੰਟਾ ਲੱਗ ਗਿਆ।
ਪੌਣਾ ਘੰਟਾ ਲੱਗਿਆ। ਮੈਂ ਗਿਆਰਾਂ ਵਜੇ ਤੁਰਿਆ ਸੀਗਾ ਘਰੋਂ।
ਮਤਲਬ ਕੋਈ ਵਿਉਂਤ ਨਹੀਂ ਹੈ, ਕੋਈ ਟ੍ਰੈਫਿਕ ਦੀ ਵਿਉਂਤ ਨਹੀਂ ਹੈ। ਕਦੀ ਬੀ ਆਰ ਟੀ ਸੀ ਤੇ ਖੋਲ੍ਹ ਦਿੰਦੇ ਆ, ਕਿਸੇ ਨੂੰ ਭੁਲੇਖਾ ਲੱਗ ਜਾਂਦਾ, ਕੋਈ ਉਧਰੋਂ ਬੀ ਆਰ ਟੀ ਸੀ 'ਚ ਰੋਂਗ ਸਾਈਡ ਆ ਰਿਹਾ।
ਸਹੀ ਗੱਲ ਹੈ ਜੀ।
ਟ੍ਰੈਫਿਕ ਦਾ ਮੁੱਦਾ ਬਹੁਤ ਖੜ੍ਹਾ ਹੋਇਆ ਜੀ ਇੱਧਰ।
ਹੂੰ ਤੇ ਇਹਦਾ ਤੁਹਾਨੂੰ ਲੱਗਦਾ ਵੀ ਅੰਡਰਪਾਸ ਬਣਨਾ ਚਾਹੀਦਾ ਜਿਹਦੇ ਨਾਲ ਕਿ ਅੰਦਰ ਆਉਣ ਵਾਲਿਆਂ ਨੂੰ ਪਰੇਸ਼ਾਨੀ ਨਾ ਹੋਵੇ?
ਬਿਲਕੁਲ ਬਣਨਾ ਚਾਹੀਦਾ ਜੀ, ਪਰ ਸਰਕਾਰ ਕੁਛ ਕਰੇ ਤੇ ਤਾਂ ਨਾ, ਸਰਕਾਰ ਕਰ ਕੁਛ ਨਹੀਂ ਰਹੀ।
ਉਹਦੇ ਵਾਸਤੇ ਕਰੋ ਤੁਸੀਂ ਕਰੋਗੇ ਨਹੀਂ, ਤੁਸੀਂ ਕੀ ਸੰਘਰਸ਼ ਕਰੋਗੇ ਉਹਦੇ ਵਾਸਤੇ?
ਸੰਘਰਸ਼ ਕਰਾਂਗੇ ਜੀ ਆਪਣੇ ਰਾਣੇ ਭਾਜੀ ਨਾਲ, ਸਾਰੇ ਡਿੰਪੇ ਭਾਜੀ ਨਾਲ ਮਿਲ ਕੇ ਕੋਈ ਇਹਦੀ ਵਿਉਂਤ ਬਣਾਵਾਂਗੇ, ਕੁਛ ਕਰਾਂਗੇ, ਕੁਛ ਸੋਚਾਂਗੇ ਤੇ ਕੁਛ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਤਿੰਦਰ ਰਾਣਾ ਜੀ, ਮੈਂ ਅੰਮ੍ਰਿਤਸਰ ਤੋਂ ਕਿਸਾਨ ਸੈੱਲ ਕਾਂਗਰਸ ਦਾ ਪ੍ਰੈਜ਼ੀਡੈਂਟ ਹਾਂ ਜੀ। ਹਾਈ ਕਮਾਂਡ ਸਾਡੇ ਏ ਆਈ ਸੀ ਸੀ ਦੇ ਆਲ ਇੰਡੀਆ ਦੇ ਕਾਂਗਰਸ ਕਮੇਟੀ ਕਾਂਗਰਸ ਸੈੱਲ ਦੇ ਸਾਡੇ ਪ੍ਰਧਾਨ ਨੇ ਸੁਖਪਾਲ ਸਿੰਘ ਖਹਿਰਾ ਜੀ, ਸਾਡੇ ਪੰਜਾਬ ਦੇ ਪ੍ਰਧਾਨ ਨੇ ਕਿਰਨਪ੍ਰੀਤ ਸੰਧੂ ਮਿੱਠਾ ਜੀ। ਉਹਨਾਂ ਦੇ ਅਗਵਾਈ ਹੇਠ ਮੈਨੂੰ ਉਹਨਾਂ ਨੇ ਅੰਮ੍ਰਿਤਸਰ ਦਾ ਬਣਾਇਆ ਜੀ ਪ੍ਰੈਜ਼ੀਡੈਂਟ। ਮੈਂ ਉਸ ਤੋਂ ਬਾਅਦ ਆਪਣੀ ਟੀਮ ਨੂੰ ਵੱਡਿਆਂ ਕਰਦਿਆਂ ਹੋਇਆ ਜੀ ਆਪਣੇ ਈਸਟ ਹਲਕੇ ਤੋਂ ਸ਼ੁਰੂਆਤ ਕੀਤੀ ਹੈ। ਈਸਟ ਹਲਕੇ ਤੋਂ ਮੇਰਾ ਬਹੁਤ ਹੀ ਜੁਝਾਰੂ ਭਰਾ, ਵਰਕਰ ਕਾਂਗਰਸ ਦਾ ਬਹੁਤ ਹੀ ਤਗੜਾ, ਮੈਂ ਦਿਲ ਦੀ ਗਹਿਰਾਈਆਂ ਤੋਂ ਵੀਰ ਦਾ ਬਹੁਤ ਹੀ ਇੱਜ਼ਤ ਮਾਣ ਕਰਦਾ ਵਾਂ, ਜਿਨ੍ਹਾਂ ਦਾ ਨਾਂ ਹਰਮਨਪਾਲ ਸਿੰਘ ਜੀ ਬੱਬਲ ਬੱਬਲ ਵੀਰ ਜੀ ਦੇ ਨਾਂ ਤੋਂ ਬਹੁਤ ਮਸ਼ਹੂਰ ਨੇ ਔਰ ਨਿਊ ਅੰਮ੍ਰਿਤਸਰ ਤੋਂ ਈਸਟ ਹਲਕੇ ਦਾ ਇਹਨਾਂ ਦਾ ਆਪਾਂ ਇਹਨਾਂ ਨੂੰ ਪ੍ਰੈਜ਼ੀਡੈਂਟ ਬਣਾਇਆ ਵਾ। ਈਸਟ ਹਲਕਾ ਇਹਨਾਂ ਦੇ ਥੱਲੇ ਦੋ ਬਲੋਕ ਪ੍ਰਧਾਨ ਔਰ ਇਹਨਾਂ ਦੇ ਅੰਡਰ ਅੱਠ ਜਨਰਲ ਸੈਕਟਰੀ, ਸੋਲਾਂ ਸੈਕਟਰੀ ਔਰ ਅਠਾਰਾਂ ਵਾਰਡ ਪ੍ਰਧਾਨ ਆਉਣਗੇ ਜੀ। ਮੈਂ ਬਹੁਤ ਹੀ ਵਧੀਆ ਅਹੁਦਾ ਦੇ ਨਾਲ ਇਹਨਾਂ ਨੂੰ ਹਾਈ ਕਮਾਂਡ ਨੇ ਨਵਾਜਿਆ। ਮੈਂ ਆਸ ਕਰਾਂਗਾ ਕਿ ਮੇਰਾ ਵੀਰ ਚੜ੍ਹਦੀ ਕਲਾ ਦੇ ਵਿੱਚ ਇਸ ਤਰ੍ਹਾਂ ਹੀ ਕੰਮ ਕਰਦਾ ਰਹੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਈਸਟ ਹਲਕੇ ਦੇ ਵਿੱਚੋਂ ਸਾਡੇ ਸਰਦਾਰ ਜਸਵੀਰ ਸਿੰਘ ਡਿੰਪਾ ਜੀ ਨੂੰ ਰਾਹੁਲ ਗਾਂਧੀ ਜੀ ਨੇ, ਹਾਈ ਕਮਾਂਡ ਜੀ ਨੇ, ਰਾਜ ਸਾਡੇ ਪੰਜਾਬ ਪ੍ਰਧਾਨ ਰਾਜਾ ਵੜਿੰਗ ਜੀ ਨੇ ਬਕਾਇਦਾ ਲੈਟਰ ਦੇ ਨਾਲ ਉਹਨਾਂ ਨੂੰ ਉੱਥੋਂ ਦਾ ਇੰਚਾਰਜ ਲਗਾਇਆ ਈਸਟ ਹਲਕੇ ਦਾ। ਔਰ ਜਦੋਂ ਵੀ ਚੋਣਾਂ ਆਉਣਗੀਆਂ, ਈਸਟ ਹਲਕੇ ਦੇ ਵਿੱਚੋਂ ਸਾਡੇ ਆ ਕਿਸਾਨ ਸੈੱਲ ਦੇ ਪ੍ਰੈਜ਼ੀਡੈਂਟ ਨੇ, ਮੈਂ ਆਸ ਕਰਾਂਗਾ ਆਪਣੀ ਟੀਮ ਨੂੰ ਨਾਲ ਲੈ ਕੇ ਇਹ ਕਾਂਗਰਸ ਦੀ ਝੋਲੀ ਦੇ ਵਿੱਚ ਸੀਟ ਜਿਤਾ ਕੇ ਪਾਉਣਗੇ। ਤੇ ਜੋ ਵੀ ਇੱਥੋਂ ਦੇ ਖਾਮੀਆਂ ਨੇ, ਜੋ ਲੋ- ਉਹ ਭਗਵੰਤ ਮਾਨ ਉਹਨਾਂ ਦੀ ਸਰਕਾਰ ਨੇ ਜੋ ਵਾਅਦੇ ਕੀਤੇ ਸੀਗੇ ਕਿ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ ਘਰ ਘਰ, ਅੱਜ ਤੁਸੀਂ ਦੇਖੋ ਕਿਸੇ ਨੂੰ ਕੋਈ ਪੈਸਾ ਨਹੀਂ ਮਿਲਿਆ, ਕੋਈ ਬੀਬੀਆਂ ਨੂੰ ਇੱਕ ਰੁਪਈਆ ਨਹੀਂ ਮਿਲਿਆ ਜੀ। ਅੱਜ ਵੇਖੀਏ ਤੀਹ ਤੀਹ ਹਜ਼ਾਰ ਰੁਪਈਆ ਇੱਕ ਜਣੇ ਦਾ ਇਕੱਠਾ ਹੋ ਗਿਆ ਜੀ ਘਰ ਦੇ ਵਿੱਚ। ਤੇ ਜੇ ਕਿਸੇ ਦੇ ਘਰ ਪੰਜ ਲੇਡੀਜ਼ ਨੇ, ਚਾਰ ਚਾਰ ਲਾ ਲਈਏ ਆਪਾਂ ਘੱਟੋ ਘੱਟ, ਤੇ ਚਾਰ ਤੇ ਆ ਬਾਰਾਂ, ਇੱਕ ਲੱਖ ਵੀਹ ਹਜ਼ਾਰ ਰੁਪਈਆ ਇੱਕ ਇੱਕ ਘਰ ਦਾ ਕਰਜ਼ਾਈਦਾਰ ਹੋ ਗਿਆ ਨਾ ਭਗਵੰਤ ਮਾਨ। ਤੇ ਝੂਠ ਬੋਲਿਆ ਉਹਨਾਂ ਨੇ ਕਿ ਆਪਾਂ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ। ਇਹ ਇਹ ਬੜਾ ਹੀ ਉਹਨਾਂ ਨੇ ਬਲੰਡਰ ਝੂਠ ਬੋਲ ਕੇ, ਬਲੰਡਰ ਮਿਸਟੇਕ ਕਰਕੇ ਲੋਕਾਂ ਦੇ ਦਿਲਾਂ 'ਚ ਗਲਤ ਗੱਲ ਪਾ ਕੇ ਤੇ ਆਪਣੀ ਸਰਕਾਰ ਬਣਾ ਗਏ ਨੇ। ਕੋਈ ਗੱਲ ਨਹੀਂ, ਅੱਗੋਂ ਆ ਰਹੀਆਂ ਇਲੈਕਸ਼ਨਾਂ ਖੜੀਆਂ ਨੇ। ਐਮਪੀ ਇਲੈਕਸ਼ਨ 'ਚ ਦੇਖ ਹੀ ਲਿੱਤਾ ਉਹਨਾਂ ਨੇ, ਸੱਤ ਸੀਟਾਂ ਲੈ ਗਈ ਹੈ ਕਾਂਗਰਸ, ਉਹਨਾਂ ਦੀ ਮੌਜੂਦਾ ਸਰਕਾਰ ਦੇ ਵਿੱਚ ਲੈ ਕੇ ਗਈ ਹੈ ਅਜੇ। ਤੇ
ਸੋ ਮੌਜੂਦਾ ਵਿਧਾਇਕ ਨੇ ਕਿੰਨਾ ਕੁ ਕੰਮ ਕਰਾਇਆ ਹਲਕੇ?
ਮੌ- ਮੌਜੂਦਾ ਵਿਧਾਇਕ ਦੇ ਤੁਸੀਂ ਇਹ ਦੇਖ ਲਓ, ਜੀਵਨ ਜੋਤ ਕੌਰ ਹੋਣਾ ਦਾ ਦੇਖ ਲਓ ਜੀ, ਇਹ ਈਸਟ ਹਲਕੇ ਦੇ ਵਿੱਚ ਹੀ ਆ ਜਾਓ ਇੱਥੇ। ਸਹਿਜ ਸਹਿਜ ਉਧਰੋਂ ਦੀ ਫੋਟੋ ਲਈ, ਮੀਡੀਆ ਸਾਰੀ ਆਵੇ ਵਿੱਚ।
ਇਹ ਕੋਸ਼ਿਸ਼ ਹੈ ਕਿ ਅਸੀਂ ਚੰਗੇ ਜੋ ਨੌਜਵਾਨ ਨੇ, ਚੰਗੇ ਜੋ ਪਰਿਵਾਰ ਨੇ, ਚੰਗੇ ਜੋ ਕੰਮ ਕਰਨ ਵਾਲੇ ਵੀਰ ਨੇ, ਜਿਨ੍ਹਾਂ ਦਾ ਦਿਲੋਂ ਜਿਹੜਾ ਵਾ ਲੋਕ ਸੇਵਾ ਵੱਲ ਜਿਨ੍ਹਾਂ ਦਾ ਧਿਆਨ ਆ, ਉਹਨਾਂ ਨੂੰ ਪਾਰਟੀ ਨਾਲ ਜੋੜਿਆ ਜਾਵੇ। ਇਸ ਧਰਮ ਦੇ ਵਿੱਚ ਜਿੰਨੇ ਕਾਂਗਰਸ ਪਾਰਟੀ ਦੇ ਅਹ, ਜਿਨ੍ਹਾਂ ਨੂੰ ਆਪਾਂ ਫਰੰਟਲ ਆਰਗੇਨਾਈਜੇਸ਼ਨ ਕਹਿ ਦਿੰਦੇ ਆ, ਸੈੱਲ ਕਹਿ ਦਿੰਦੇ ਆ, ਉਹਨਾਂ ਉਹਨਾਂ ਦੇ ਰਾਹੀਂ ਉਹਨਾਂ ਲੋਕਾਂ ਨੂੰ ਨਾਲ ਜੋੜਿਆ ਜਾ ਰਿਹਾ। ਇਸ 'ਚ ਅੱਜ ਅਸੀਂ ਆ ਬੱਬੂ ਜੀ ਨੂੰ, ਸਹਿਜ ਜੀ ਨੂੰ, ਨਿਸ਼ਾਨ ਜੀ ਨੂੰ, ਅਹ ਇਹਨਾਂ ਸਾਰਿਆਂ ਨੂੰ ਜਿਹੜਾ ਅੱਜ ਪਾਰਟੀ ਦੇ ਕਿਸਾਨ ਸੈੱਲ ਦਾ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ।
ਸਹਿਜ ਆ ਅੱਗੇ।
ਸਾਡੇ ਰਾਣਾ ਜੀ ਜਿਹੜੇ ਪ੍ਰਧਾਨ ਨੇ ਜ਼ਿਲ੍ਹਾ ਕਿਸਾਨ ਸੈੱਲ ਦੇ, ਇਹਨਾਂ ਦੀ ਰਹਿਨੁਮਾਈ ਹੇਠ ਇਹ ਜਿਹੜੀ ਮੁਹਿੰਮ ਹੈ ਚੱਲੀ, ਇਹ ਅੱਗੇ ਤੁਰੀ ਜਾਊਗੀ। ਹੋਰ ਜਿਹੜੇ ਸਾਥੀ ਆ, ਲੋਕਾਂ ਉਹਨਾਂ ਨਾਲ ਜੋੜਿਆ ਜਾ ਸਕੇ, ਪਾਰਟੀ ਦੀਆਂ ਨੀਤੀਆਂ ਜਿਹੜੀਆਂ ਵਾ ਉਹ ਘਰ ਘਰ ਪਹੁੰਚਾਈਆਂ ਜਾਣ ਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਉਹਨਾਂ ਦੇ ਨਾਲ ਖੜਿਆ।
ਮੰਗ ਨੇ
ਵੇਖੋ, ਗੱਲ ਇਹ ਆ, ਪੰਜਾਬ ਸਰਕਾਰ ਤੇ ਚੁਟਕਲਿਆਂ ਤੇ ਮਜ਼ਾਕ ਦੀ ਸਰਕਾਰ ਬਣ ਕੇ ਰਹਿ ਗਈ। ਵੇਖੋ, ਇਹਨਾਂ ਦਾ ਐਡਮਿਨਿਸਟ੍ਰੇਸ਼ਨ ਵੱਲ ਧਿਆਨ ਨਹੀਂ। ਅੱਜ ਕੀ ਬਣ ਰਿਹਾ, ਹਰ ਗਲੀ ਗਲੀ, ਕੂਚੇ ਕੂਚੇ ਗੈਂਗਸਟਰਾਂ ਦੀਆਂ ਧਮਕੀਆਂ ਆ ਰਹੀਆਂ, ਫਿਰੌਤੀਆਂ ਮੰਗੀਆਂ ਜਾ ਰਹੀਆਂ। ਲਾਅ ਐਂਡ ਆਰਡਰ ਦਾ ਇੰਨਾ ਬੁਰਾ ਹਾਲ ਆ, ਲੋਕਾਂ ਦੇ ਘਰਾਂ 'ਚ ਵੜ ਵੜ ਗੋਲੀਆਂ ਮਾਰੀਆਂ ਜਾ ਰਹੀਆਂ। ਪੁਲਿਸ ਤੇ ਪ੍ਰਸ਼ਾਸਨ ਨਾਂ ਦੀ ਚੀਜ਼ ਹੀ ਮੁੱਕ ਗਈ। ਇੱਥੋਂ ਤੱਕ ਆ ਜਿਹੜੀਆਂ ਪੰਚਾਇਤ ਇਲੈਕਸ਼ਨਾਂ ਹੋ ਰਹੀਆਂ ਵਾ, ਇਹਦੇ ਵਿੱਚ ਅੰਨ੍ਹੀ ਧਾਂਦਲੀ ਪਾਈ ਗਈ ਆ। ਇੱਥੋਂ ਤੱਕ ਜਿਵੇਂ ਆਪਣੇ ਹਿੱਸੇ ਦਾ ਹੀ ਇੱਕ ਪਿੰਡ ਆ ਮੁੱਦ, ਉੱਥੇ ਚਾਰ ਬੂਥ ਨੇ, ਇੱਕ ਬੂਥ ਹੀ ਉਡਾ ਦਿੱਤਾ ਗਿਆ ਨੌ ਸੌ ਤੋਂ ਵੱਧ ਵੋਟ ਦਾ। ਇੱਦਾਂ ਇਲੈਕਸ਼ਨਾਂ ਨਹੀਂ ਹੁੰਦੀਆਂ। ਇਹ ਮਸਲਾ ਅਸੀਂ ਸਟੇਟ ਇਲੈਕਸ਼ਨ ਕਮਿਸ਼ਨ ਵਾਲੀ ਇੱਦਾਂ ਹੀ ਆ, ਨਾਲ ਪਿੰਡ ਸਰਜਾ ਪੈਂਦਾ, ਉੱਥੇ ਅਜੇ ਤੱਕ ਵੋਟਰ ਲਿਸਟ ਹੀ ਨਹੀਂ ਪ੍ਰੋਵਾਈਡ ਕੀਤੀ ਗਈ। ਆਪ ਦੇ ਜਿਹੜੇ ਐਮ ਐਲ ਏ ਨੇ ਉਹ ਬੀਡੀਓ ਨੂੰ ਜਿਹੜਾ ਵਾ ਅਗਵਾ ਕਰਕੇ ਆਪਣੇ ਟਿਕਾਣਿਆਂ ਤੇ ਬੈਠੇ ਆ। ਮਤਲਬ ਇੱਕ ਅਪਾਹਜ ਹੋ ਚੁੱਕੀ ਆ ਪ੍ਰਸ਼ਾਸਨ ਜਿਹੜਾ ਵਾ। ਮੈਂ ਇਹਨਾਂ ਅਫਸਰਾਂ ਨੂੰ ਇਹ ਜ਼ਰੂਰ ਕਹੂੰਗਾ ਵੀ ਆਪਣੀ ਜ਼ਮੀਰ ਦੀ ਆਵਾਜ਼ ਸੁਣੋ, ਸੱਚਾਈ ਦੇ ਉੱਤੇ ਖੜੋ। ਤੁਹਾਡਾ ਇਹ ਮੈਂਡੇਟ ਆ ਕਿ ਤੁਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਓ, ਨਾ ਕਿ ਇਸ ਚੋਰ ਤੇ ਲੁਟੇਰੇਪਨ ਦਾ ਆਪ ਜਿਹੜੇ ਆ ਭਾਗੀਦਾਰ ਬਣੋ। ਇਹਨਾਂ ਅਫਸਰਾਂ ਨੂੰ ਜਿਹੜਾ ਵਾ, ਇਹਨਾਂ ਨੂੰ ਇਹਨਾਂ ਦੇ ਕੀਤੇ ਦੀ ਜਿਹੜੀ ਸਜ਼ਾ ਭੁਗਤਣੀ ਪਏਗੀ। ਅਸੀਂ ਹਰ ਲੈਵਲ ਦੇ ਉੱਤੇ, ਮੈਂ ਹਰ ਇਨਸੀਡੈਂਟ ਜਿਹੜਾ ਵਾ ਉਹ state election commission, chief secretary, D C, home secretary ਦੇ ਨਿਗਾਹ 'ਚ ਲੈ ਕੇ ਆ ਰਿਹਾ, ਡੀਜੀਪੀ ਦੀ ਨਿਗਾਹ 'ਚ ਲੈ ਕੇ ਆ ਰਿਹਾ ਤੇ ਅਸੀਂ ਇਸ ਦਾ ਜਿਹੜਾ ਵਾ ਕਾਨੂੰਨਨ ਜਿਹੜਾ ਵਾ ਇਹਨਾਂ ਦੇ ਖਿਲਾਫ ਪ੍ਰੋਸੀਡ ਵੀ ਕਰਾਂਗੇ।
ਸੋ ਪ੍ਰਧਾਨ ਜੀ, ਦੋ ਹਜ਼ਾਰ ਸਤਾਈ ਦੀ ਚੋਣਾਂ ਤੇ ਪੰਚਾਇਤੀ ਚੋਣਾਂ ਨੂੰ ਕਿਸ ਤਰ੍ਹਾਂ ਦੇਖਦੇ?
ਲੋ ਲੋ
ਦੇਖੋ, ਪੰਚਾਇਤੀ ਚੋਣਾਂ ਤੇ ਸਤਾਈ ਦੀਆਂ ਚੋਣਾਂ ਦਾ ਬਹੁਤ ਫਰਕ ਆ। ਤੁਸੀਂ ਇਹਨੂੰ ਐਮਪੀ ਦੀਆਂ ਚੋਣਾਂ ਨਾਲ ਇਕੁਏਟ ਕਰ ਸਕਦੇ ਹੋ। ਐਮਪੀ ਦੀਆਂ ਚੋਣਾਂ 'ਚ ਤੁਸੀਂ ਇਹ ਵੇਖ ਲਓ ਵੀ ਇੰਨੀ ਚਾਹੇ ਮੋਦੀ ਸਰਕਾਰ ਦੀ ਈਡੀ, ਉਹਨਾਂ ਦੀ ਇਨਕਮ ਟੈਕਸ, ਉਹਨਾਂ ਦੀ ਸੀਬੀਆਈ, ਲੋਕਾਂ ਨਾਲ ਧੱਕਾਕਾਰੀ, ਉਧਰੋਂ ਵਿਜੀਲੈਂਸ ਤੇ ਸਾਰਾ ਜਿਹੜਾ ਤਾਣਾ ਬਾਣਾ ਉਹ ਸਟੇਟ ਗਵਰਨਮੈਂਟ ਦੀ ਮਦਦ ਕਰ ਰਿਹਾ, ਫਿਰ ਵੀ ਕਾਂਗਰਸ ਦੇ ਅੱਠ ਸੀਟਾਂ ਜਿੱਤੀਆਂ ਵਾ। ਮੈਂ ਚੰਡੀਗੜ੍ਹ ਨੂੰ ਪੰਜਾਬ ਦਾ ਹਿੱਸਾ ਹੀ ਗਿਣਦਾ ਕਿ ਅੱਠ ਸੀਟਾਂ ਜਿਹੜੀਆਂ ਜਿੱਤੀਆਂ, ਇੱਥੋਂ ਪਤਾ ਲੱਗਦਾ ਕਿ ਕਾਂਗਰਸ ਅਗਲੀ ਸਰਕਾਰ ਬਹੁਤ ਵੱਡੀ ਬਹੁਮਤ ਨਾਲ ਬਣਾਏਗੀ ਤੇ ਆਮ ਆਦਮੀ ਪਾਰਟੀ ਨੂੰ ਜੇ ਦੋ ਚਾਰ ਸੀਟਾਂ ਵੀ ਮਿਲ ਜਾਣ, ਮੈਂ ਸਮਝੂ ਬੜੀ ਵੱਡੀ ਗੱਲ ਆ। ਇਹਨਾਂ ਦਾ ਪੂਰਨ ਸਫਾਇਆ ਹੋਣ ਜਾ ਰਿਹਾ।
ਸਰ, ਮੁੱਖ ਮੰਤਰੀ ਦਾ ਅ, ਬੜਾ ਅ, ਰੇੜਕਾ ਪਿਆ ਦਿੱਲੀ, ਉਹ, ਅ, ਕੇਜਰੀਵਾਲ ਨੇ ਆਪਣੀ ਕੁਰਸੀ ਛੱਡਤੀ ਹੈ, ਹੁਣ ਪੰਜਾਬ ਦੇ ਮੁੱਖ ਮੰਤਰੀ ਬਦਲਣ ਦੀ ਗੱਲ ਕਹੀ ਜਾ ਰਹੀ ਹੈ।
ਦੇਖੋ, ਪਹਿਲਾਂ ਤਾਂ ਮੈਂ ਪਹਿਲਾਂ ਤਾਂ ਮੈਂ ਮਾਨ ਸਾਹਿਬ ਨੂੰ ਦੀ ਸਿਹਤਯਾਬੀ ਲਈ ਦੁਆ ਕਰਦਾ ਦੂਸਰਾ ਵੀਰੋ, ਇਹ ਆਪਾਂ ਇੱਕ ਨਾ ਨਿੱਕੇ ਨਿਆਣੇ ਮਿਊਜ਼ੀਕਲ ਚੇਅਰ ਦੀ ਗੇਮ ਖੇਡਦੇ ਹੁੰਦੇ, ਇੱਥੇ ਹੁਣ ਗੇਮ ਮਿਊਜ਼ੀਕਲ ਗੇਮ ਚੱਲੀ ਆ।
ਭਗਵੰਤ ਮਾਨ ਸਾਹਿਬ ਹਸਪੀਟਲ 'ਚ ਨੇ, ਕੀ ਕਹੋਗੇ?
ਰੋਜ਼ ਹੀ ਨਵਾਂ ਨਾਂ ਆ ਜਾਂਦਾ, ਕਦੀ ਰਾਘਵ ਚੱਢਾ ਜੀ ਦਾ, ਕਦੀ ਸੰਧਵਾਂ ਜੀ ਦਾ, ਕਦੀ ਹਰਪਾਲ ਚੀਮਾ ਜੀ ਦਾ, ਕਦੀ ਬਲਜਿੰਦਰ ਕੌਰ ਜੀ ਦਾ। ਇਹ ਕਿਸੇ ਨੂੰ ਨਹੀਂ ਪਤਾ ਇਹ ਧੂੜ ਦੇ ਵਿੱਚ ਜਿਹੜਾ ਵਾ ਉਹ ਬੱਕਰਾ ਭੱਜਾ ਫਿਰਦਾ ਵਾ, ਕਿਹੜੇ ਪਾਸੇ ਨੂੰ ਜਾ ਰਿਹਾ। ਇਹ ਭੰਬਲ ਭੂਸੇ ਚੋਂ ਲੋਕਾਂ ਨੂੰ, ਪੰਜਾਬ ਨੂੰ ਬਾਹਰ ਕੱਢਣਾ।
ਹਰਿਆਣੇ ਦਾ ਚੋਣਾਂ ਹੋ ਰਹੀਆਂ ਨੇ, ਕੀ ਕਹਿੰਦੇ?
ਮੈਂ ਕਿਉਂਕਿ ਆਪ ਉੱਥੇ ਰੋਹਤਕ ਜ਼ਿਲ੍ਹੇ ਦੇ ਵਿੱਚ ਮੈਨੂੰ ਕੋਆਰਡੀਨੇਟਰ ਲਾਇਆ, ਮੈਂ ਉੱਥੇ ਕਾਫੀ ਸਮਾਂ ਗੁਜ਼ਾਰਿਆ, ਹੁਣ ਵੀ ਜਾ ਰਿਹਾ। ਉੱਥੇ ਟੋਟਲ ਕਲੀਨ ਸਵੀਪ ਕਰੇਗੀ ਕਾਂਗਰਸ। ਜਿੱਥੇ ਮੈਂ ਸਮਝਦਾ ਕਿ ਆ ਜਿਹੜੇ ਏਰੀਆ ਮੇਰੇ ਕੋਲੇ ਆ, ਉੱਥੇ ਪੱਚੀ ਸੀਟਾਂ ਵਾ, ਤੇ ਪੱਚੀਆਂ ਚੋਂ ਬਾਈ ਤੋਂ ਤੇਈ ਸੀਟਾਂ ਜਿਹੜਾ ਕਾਂਗਰਸ ਜਿੱਤ ਰਹੀ ਆ, ਕਾਫੀ ਬਹੁਮਤ ਹੈ।
ਰੋਹਤਕ।